ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 4 ਨਗ ਆ ਜੀ। ਇੱਕ ਤਾਂ ਬਾਈਆਂ ਕੋਲ ਝੋਟੀ ਆ ਵੀਰੇ, ਚੰਗੇ ਸੀਮਨ ਦੀ ਬਾਈ ਦੱਸਦਾ, ਕੁੰਡਾ ਸਿੰਗ ਆ, ਕੱਦ ਕਾਠ ਵੀ ਚੰਗਾ। 2 ਨੰਬਰ ਨਗ ਸੂਇਆ ਸਵਾਇਆ ਵੀਰੇ, ਤੇ ਇੱਕ ਤੋਕੜ ਵਹਿੜ ਆ ਤੇ ਇੱਕ ਉੱਚੇ ਬੱਚੇ ਵਾਲੀ ਨੀਲੀ ਰਾਵੀ ਦਾ ਤੋਹਫਾ ਹੀ ਆ ਮੱਝ ਆ ਵੀਰੇ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਹੈ, ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਘਰ ਹੈ।
ਠੀਕ ਆ। ਮੋਬਾਈਲ ਨੰਬਰ ਵੀਰੇ?
94171 ਜੀ 10523।
ਠੀਕ ਆ ਜੀ। ਮੱਝ ਤੋਂ ਹੀ ਵੀਰੇ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਦੂਜੇ ਸੂਏ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਹੋ ਗਏ 3 ਮਹੀਨੇ ਹੋ ਗਏ। ਉਹ ਕੱਟਾ ਜੀ ਇਹਦਾ।
ਬੱਚਾ ਕੀ ਕੱਟਾ ਜੀ?
ਕੱਟਾ ਜੀ ਮਗਰ।
ਠੀਕ ਆ।
ਹਾਂਜੀ।
AI ਵਗੈਰਾ ਹੋਈ ਹੈ ਜੀ?
ਇਹ ਥੋੜੇ ਦਿਨ ਹੀ ਹੋਏ ਆ ਜੀ, ਇਹ ਤਾਂ 5 ਕੁ ਦਿਨ ਹੀ ਹੋਏ ਆ। ਟੀਕਾ ਹਾਂਜੀ, ਟੀਕਾ ਭਰਾਏ ਨੂੰ।
ਆਪਾਂ ਹੀ ਕਰਾਈ ਹੈ ਜੀ? ਠੀਕ ਆ। ਕਿੰਨਾ ਨੈਟ ਦੁੱਧ ਤਿਆਰ ਹੈ ਜੀ?
9 ਕਿਲੋ ਹੈਗਾ ਬਾਈ।
ਮਿਲਦੀ ਵੀਰੇ ਬੱਚੇ ਤੇ ਹੀ ਹੈ ਜੀ?
ਹਾਂਜੀ ਹਾਂ, ਬੱਚੇ ਤੇ ਮਿਲਦੀ ਹੈ, ਧਾਰ ਪੋਲੀ ਹੈਗੀ, ਜਿਹੜਾ ਮਰਜ਼ੀ ਇਹਨੂੰ ਚੋ ਲਵੇ।
ਠੀਕ ਆ ਵੀਰੇ।
ਸੀਲ ਪੂਰੀ ਫੁੱਲ ਆ।
ਥਣਾਂ ਦੀ ਗਾਰੰਟੀ ਆ ਪੂਰ ਛਿੱਟੇ ਦੀ?
ਹਾਂਜੀ ਹਾਂਜੀ ਹਾਂਜੀ, ਕੋਈ ਭੂਰ ਛਿੱਟਾ ਨਹੀਂਗਾ।
ਸੱਜਰ ਦਾ ਕੀ ਰਿਕਾਰਡ ਆ ਜੀ ਇਹਦਾ?
ਸੱਜਰ ਨੇ ਭਰਾਵਾ ਦਿੱਤਾ 13 ਕਿਲੋ।
ਠੀਕ ਆ।
ਹਾਂ।
ਤੋਰ ਕੇ ਦਿਖਾ ਦਿਓ ਜੀ। ਸੂਆ ਕਿੰਨਾ ਮੈਂ ਦੱਸਿਆ ਸੀਗਾ ਜੀ?
ਦੂਜਾ ਜੀ।
ਦੂਜਾ, ਠੀਕ ਆ। ਦੂਜਾ ਸੂਆ ਸੂਈ ਆ, ਬੱਚਾ ਮਗਰ ਕੱਟਾ ਜੀ, ਕੱਟਾ ਤੁਹਾਡੇ ਸਾਹਮਣੇ ਆ। ਲਗਭਗ ਬਾਈ ਦੱਸਦਾ ਕਿ 3 ਮਹੀਨੇ ਸਮਾਂ ਹੋ ਗਿਆ ਸੂਈ ਨੂੰ ਜੀ। 5-4 ਦਿਨਾਂ ਦੀ AI ਹੋਈ ਵੀ ਆ। ਇਹ ਤੁਹਾਨੂੰ ਤਾਂ ਦੱਸਤਾ ਕਿਉਂਕਿ ਕੋਈ ਵੀ ਵੀਰ ਲੈ ਕੇ ਜਾਊਗਾ ਆਪਦੀ ਠੰਡੀ ਤੱਤੀ ਚੀਜ਼ ਤੋਂ ਪਰਹੇਜ਼ ਰੱਖ ਲਵੇ। ਵਜਨ ਵਜੂਦ ਵੀ ਚੰਗਾ, ਗੋਲ ਸਿੰਗੀ ਆ, ਸੰਭੀ ਪਲੀ ਚੰਗੀ ਆ, ਸੋਹਣਾ ਮੁੱਠੀ ਵਾਲਾ ਥਣ ਆ। ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦੂੰਗਾ।
ਹਾਂਜੀ।
ਥਣ ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ।
ਨਹੀਂ ਜੀ।
ਫਿਟਨੈਸ ਵਾਲਾ ਹਵਾਨਾ ਜੀ, ਚੈੱਕ ਕਰ ਸਕਦੇ ਹੋ। 9 ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਹੋ।
ਹਾਂਜੀ, 9 ਕਿਲੋ ਦੁੱਧ ਤਿਆਰ ਹੈਗਾ, ਭਾਵੇਂ ਚਾਰ ਡੰਗ ਚੋ ਲਓ।
ਠੀਕ ਹੈ। ਠੀਕ ਹੈ ਜੀ। 2 ਟਾਈਮ, 4 ਟਾਈਮ, 6 ਟਾਈਮ, ਬਾਕੀ ਗੋਲ ਸਿੰਗੀ ਆ ਜੀ।
ਹਾਂਜੀ, ਸਿੰਗ ਸੁੰਗ ਸੋਹਣੀ ਹੈ, ਬਾਕੀ ਊਂ ਸੀਲ ਆ, ਕੁਛ ਨਹੀਂ ਆਂਦੀ।
ਕੋਈ ਆਏ ਨਹੀਂ ਵੀਰੇ ਬਣਾਇਆ ਵਾ, ਨੈਚੁਰਲ ਹੀ ਆ ਤੇ ਠੰਡੀ ਮਿੱਠੀ ਕਰਮ ਵਾਲੀ ਪੂਰੀ ਆ।
ਹਾਂਜੀ।
ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਦਾ, ਐਨ ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਤੇ ਕੀਮਤ ਕੀ ਰਹਿਣ ਵਾਲੀ ਹੈ ਵੀਰੇ? ਜਾਇਜ਼ ਜਿਹੜੇ ਲੈਣੇ ਹੋਏ ਉਹੀ ਦੱਸਿਓ ਜੀ।
85,000 ਆ ਜੀ।
ਹੋ ਜੂ ਮਾਣ ਤਾਣ ਜੀ?
ਹਾਂਜੀ, ਮਾੜਾ ਮੋਟਾ।
ਠੀਕ ਹੈ ਵੀਰੇ। ਜਿਹੜੀ 2 ਨੰਬਰ ਵਹਿੜ ਆ ਗਈ ਬਈ ਆਪਣੀ, ਸੂਆ ਕਿੰਨਵਾਂ ਜੀ ਇਹ?
ਹਾਂਜੀ। ਪਹਿਲੇ ਸੂਏ ਜੀ ਇਹ।
ਦੰਦੋਂ ਚੈੱਕ ਕੀਤੀ ਹੈ ਜੀ?
ਨਹੀਂ, ਆਪਾਂ ਨੇ ਕੀਤੀ।
ਆਪਣੀ ਖਰੀਦੀ ਹੋਈ ਹੈ ਜੀ।
ਹਾਂ, ਖਰੀਦੀ ਹੋਈ ਹੈ ਜੀ।
ਠੀਕ ਹੈ ਜੀ। ਨੈਟ ਦੁੱਧ ਕਿੰਨਾ ਤਿਆਰ ਹੈ ਜੀ?
13 ਕਿਲੋ ਆ ਜੀ, ਸਹੀ ਜਮਾਂ ਮਿਣ ਕੇ।
ਜਾਣੀ ਆਪਦਾ ਕੰਡਾ ਬਾਲਟੀ ਨਾਲ ਹੀ ਲੈ ਕੇ ਆਵੇ।
ਹਾਂਜੀ ਹਾਂਜੀ ਹਾਂਜੀ, 13 ਕਿਲੋ ਦੋਨੇ ਪਾਸੇ ਬਹਿ ਕੇ ਚੋਣੇ ਆ।
ਠੀਕ ਹੈ। ਦੋਨੇ ਇੰਨੀ ਠੰਡੀ ਹੈ ਜੀ।
ਹਾਂ, ਕੋਈ ਚੱਕਰ ਨਹੀਂ ਆ।
ਠੀਕ ਹੈ ਜੀ। ਤੇ AI?
ਇਹਨੂੰ ਤਾਂ ਹਜੇ 20 ਦਿਨ ਹੋਏ ਆ।
ਠੀਕ ਆ। ਇਹ ਵੀ ਆਪਾਂ ਹੀ ਕਰਾਈ ਹੈ AI?
ਹਾਂਜੀ, ਇਹ ਵੀ ਅਸੀਂ ਕਰਾਈ ਹੈਗੀ।
ਠੀਕ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਗੁਲਾਬੀ ਥਣ।
ਹਾਂਜੀ।
ਸੂਈ ਨੂੰ ਫਿਰ ਸਮਾਂ ਥੋੜਾ ਹੀ ਹੋਇਆ, ਦੁੱਧ ਚੰਗਾ ਬਈ ਇਹਦੇ ਥੱਲੇ ਹਨਾ।
ਹਾਂ, ਦੁੱਧ ਅਸੀਂ ਸਾਡੇ ਕੋਲੇ ਆਈ ਨੂੰ ਇਹਨੂੰ ਹੋ ਗਈ 3 ਮਹੀਨੇ ਹੋ ਗਏ ਇਹਨੂੰ ਆਈ ਨੂੰ।
ਠੀਕ ਹੈ ਜੀ।
ਤੇ ਇਹਨੂੰ ਵੀ ਉਹਦੇ ਤਾਜ਼ੀ ਸੂਈ ਸੀ ਜਮਾਂ ਜਦੇ ਲਿਆਂਦੀ ਹੈ।
ਠੀਕ ਆ।
ਹਾਂਜੀ।
ਤੋਰ ਕੇ ਦਿਖਾ ਦਿਓ ਜੀ ਵੈੜ ਵੀ।
ਸੂਆ ਪਹਿਲਾ ਜੀ, ਦੰਦੋਂ ਕਨਫਰਮ ਨਹੀਂ ਕਿਉਂਕਿ ਬਾਈ ਦੱਸਦਾ ਕਿ ਆਪਾਂ ਚੈੱਕ ਨਹੀਂ ਕੀਤੀ ਜੀ। ਦੁੱਧ ਜਿਹੜਾ ਨੈਟ ਤਿਆਰ ਆ ਉਹ 13 ਕਿਲੋ ਆ। 13 ਕਿਲੋ ਦੀ ਤੁਸੀਂ ਆਪਦੀ ਮਿਲਕਿੰਗ ਕਰ ਲਿਓ, 2 ਟਾਈਮ, 4 ਟਾਈਮ, 6 ਟਾਈਮ। ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ, ਫਿਟਨੈਸ ਵਾਲਾ ਹਵਾਨਾ, ਸੋਹਣੇ ਰੰਗ ਪ੍ਰਿੰਟ ਦੀ ਆ। ਬਾਕੀ ਵੀਰੇ ਨਵਾਂ ਹਾਣ ਆ, ਬੰਦਾ ਕੋਈ ਲੈ ਜੂਗਾ ਆਪਦੇ ਚਾਰ ਸੂਏ ਪੀ ਲੇ, ਇਹ ਨਹੀਂ ਬਈ ਸੂਏ ਬਾਅਦ ਇਹ ਬੁੱਢੀ ਹੋ ਜੂ।
ਹਾਂਜੀ
ਬਹਿ ਡਾਂਗੀ ਆ, ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ। 20 ਦਿਨਾਂ ਦੀ AI ਹੋਈ ਵੀ ਆ, ਪਰ ਤੁਸੀਂ ਖਾਲੀ ਮੰਨ ਕੇ ਸੌਦਾ ਕਰਿਓ ਕਿਉਂਕਿ ਇਹ ਸਿਰਫ ਤੁਹਾਨੂੰ ਦੱਸਿਆ ਗਿਆ, ਗਰੰਟਡ ਕੋਈ ਨਹੀਂ ਕਿ ਗੱਭਣ ਪਾਸ ਹੋਊਗੀ ਜਾਂ ਨਹੀਂ ਹੋਊਗੀ। ਤੁਸੀਂ ਹਾਂ ਖਾਲੀ ਮੰਨ ਕੇ ਸੌਦਾ ਕਰ ਸਕਦੇ ਹੋ।
ਹਾਂਜੀ ਹਾਂ, ਗਾਰੰਟੀ ਦਾ ਦੀ ਕਾਹਦੀ ਹੈ ਜੀ। ਹਾਂਜੀ, ਆਪਾਂ ਤਾਂ ਖਾਲੀ ਮੰਨ ਕੇ।
ਬਾਅਦ ਚ ਨਾ ਪਤਾ ਕਈ ਵਾਰ ਵੀਰ ਕਹਿ ਦਿੰਦਾ ਬਈ ਤੁਸੀਂ ਕਿਹਾ ਸੀਗਾ ਅਸੀਂ ਬਚਤ ਰੱਖੀ।
ਨਹੀਂ, ਗੱਭਣ ਨਹੀਂ ਜੀ, ਇਹਦਾ ਟੀਕਾ ਭਰਾਏ ਨੂੰ ਇੰਨੇ ਦਿਨ ਹੋਏ ਆ ਜੀ।
ਠੀਕ ਹੈ, ਭਰਾਏ ਨੂੰ ਸਿਰਫ ਤੁਹਾਨੂੰ ਦੱਸਿਆ।
ਹਾਂਜੀ
ਤੇ ਰੰਗ ਪ੍ਰਿੰਟ ਦੀ ਬਈ ਪੂਰੀ ਚੰਗੀ ਆ। ਤੇ ਇਹਦੀ ਡਿਮਾਂਡ ਜੀ?
ਹਾਂਜੀ, ਇਹਦਾ ਜੀ ਜਮਾਂ ਹਾਂ ਨਾ 42,000 ਆ ਜੀ।
ਜੋੜਾ ਲੈ ਜੇ ਸੱਜਣ ਕੋਈ ਜੀ,
ਉਹੋ ਜਿਹਾ ਕਰ ਲਾਂਗੇ ਕੋਈ ਨਾ।
ਜ਼ਿਆਦਾ ਹੋ ਜੂ ਮਾਨਤਾਨ ਜੀ।
ਹਾਂਜੀ,
ਠੀਕ ਆ। ਇੱਕ ਬਾਈ ਕੋਲ ਆ ਚਿੱਟੀ ਵਹਿੜ ਆ ਜੀ, ਰੰਗ ਪ੍ਰਿੰਟ ਚੈੱਕ ਕਰੋ ਇਹਦਾ ਪਹਿਲਾਂ। ਸੂਆ ਕਿੰਨਵਾਂ ਜੀ ਇਹਦਾ?
ਦੂਜਾ ਸੂਆ ਜੀ।
ਦੂਜਾ ਸੂਆ। ਇਹ ਵੀਰੇ ਕਦੋਂ ਸੂਈ ਹੈ ਜੀ?
ਇਹਨੂੰ ਅੱਜ 6 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਮਗਰ ਵੱਛੀ ਹੈ ਜੀ ਇਹਦੇ।
ਵੱਛੀ ਚੰਗੀ ਹੈ। ਕੋਈ ਹੈਗਾ ਸੀਮਨ ਰਿਕਾਰਡ ਜੀ ਵੱਛੀ ਦਾ?
ਨਹੀਂ ਵੀਰੇ, ਆਪਾਂ ਲਿਆਂਦੀ ਹੈਗੀ, ਆਪਾਂ ਸੱਜਰ ਸੂਈ ਵੀ ਲਈ ਸੀ, ਉਹਦੇ ਸੂ ਕੇ ਹੀ ਹਟੀ ਸੀ ਜਿੱਦੇ ਲਿਆਂਦੀ ਹੈ।
ਠੀਕ ਆ,
ਐਵੇਂ ਆਪਾਂ ਝੂਠ ਬੋਲ ਦਈਏ, ਉਹਦਾ ਫਾਇਦਾ ਕੋਈ ਨਹੀਂਗਾ।
ਉਹਦਾ ਫਾਇਦਾ ਕੋਈ ਨਹੀਂ ਜੀ, ਇਹ ਤਾਂ ਗੱਲ ਹੈਗੀ।
ਹਾਂ, ਜੇਰ ਕੰਪਲੀਟ ਆ ਜੀ।
ਜੇਰ ਕੰਪਲੀਟ ਆ ਜੀ? ਕਿੰਨਾ ਨੈਟ ਦੁੱਧ ਤਿਆਰ ਆ ਜੀ?
ਹੁਣ ਜੀ 17 ਤੋਂ ਲੈ ਕੇ ਤੇ 19 ਕਿਲੋ ਦੇ ਵਿੱਚ ਵਿੱਚ ਹੈ।
ਵਿੱਚ ਵਿੱਚ ਚਵਾਈ ਕਰ ਸਕਦੇ ਆ ਜੀ।
ਹਾਂਜੀ, ਇਹਨਾਂ ਚੋਣੇ ਆ ਅਸੀਂ।
ਠੀਕ ਆ, ਥਣਾਂ ਦੀ ਗਾਰੰਟੀ ਹੈ ਵੀਰੇ?
ਹਾਂਜੀ ਹਾਂਜੀ, ਪੂਰੀ ਧਾਰ ਮੋਟੀ ਹੈ, ਵਧੀਆ ਪੋਲੀ ਧਾਰ ਹੈ।
ਠੀਕ ਹੈ ਵੀਰੇ। ਬਾਕੀ ਹਵਾਨੇ ਦੇ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ, ਤੋਰ ਕੇ ਦਿਖਾ ਦੀ ਵੀਰੇ। ਫਿਟਨੈਸ ਵਾਲਾ ਹਵਾਨਾ ਵੀਰੇ, 17 ਤੋਂ 19 ਕਿਲੋ ਦੇ ਵਿੱਚ ਵਿੱਚ ਤੁਸੀਂ ਚਵਾਈ ਕਰ ਸਕਦੇ ਆ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ ਜੀ।
ਹਾਂਜੀ, ਕਿਉਂ ਇਹ ਤਾਜ਼ੀ ਸੂਈ ਵੀ ਹੈ, ਇਹਨੇ ਰੋਜ਼ ਵਧਣਾ ਹੀ ਹੈ, ਕਿਲੋ 1.5 ਕਿਲੋ ਰੋਜ਼ ਵਧਣਾ ਹੀ ਹੈ, 2 ਕਿਲੋ।
ਵਧਣਾ ਹੀ ਇਹ ਤਾਂ ਬਈ ਜਿੰਨੀ ਸਾਂਭ ਲੂਗਾ ਕੋਈ, ਮੌਸਮ ਇਹਨਾਂ ਦਾ ਮੂਹਰੇ ਹੁਣ ਰੁੱਤ ਚੰਗੀ ਆ ਗਈ ਵੀਰੇ, ਜਿੰਨੀ ਸਾਂਭ ਲੂਗਾ ਓਨਾ ਦੁੱਧ ਤੁਸੀਂ ਚੋ ਸਕਦੇ ਹੋ। ਇੱਕ ਨਗ ਤਾਂ ਤੁਸੀਂ ਲੈ ਕੇ ਹੀ ਜਾਣਾ ਵੀਰੇ, ਨਾਲ ਬਹੁਤ ਸੋਹਣਾ ਨਗ ਤੁਹਾਨੂੰ ਫ੍ਰੀ ਮਿਲ ਜਾਣਾ, ਫੀਮੇਲ ਕਾਫ ਨਾਲ ਮਿਲਣੀ ਆ ਤੁਹਾਨੂੰ, ਜਿਹੜੀ ਦਾ ਬਰੀਡ ਦਾ ਕੋਈ ਅੰਤ ਨਹੀਂ। ਹਾਲਾਂਕਿ ਕੋਈ ਸੀਮਨ ਰਿਕਾਰਡ ਹੈ ਨਹੀਂ, ਐਵੇਂ ਆਪਾਂ ਹਨਾ ਬਈ ਕਹਿ ਦਈਏ ਬਈ ਫਲਾਨੇ ਸੀਮਨ ਦੀ ਆ, ਉਹਦਾ ਫਾਇਦਾ ਕੋਈ ਨਹੀਂ।
ਹਾਂ, ਨਹੀਂ ਆਪਾਂ ਝੂਠ ਨਹੀਂ ਬੋਲਣਾ।
ਤੋਰ ਕੇ ਦਿਖਾ ਦੀ ਵੀਰੇ, ਆਪਣੀ ਖਰੀਦੀ ਹੋਈ ਵੀ ਆ ਬਾਈ ਦੀ। ਬਾਕੀ ਤੁਹਾਨੂੰ ਨਗ ਫਿੱਟ ਹੁੰਦਾ, ਪਸੰਦ ਹੁੰਦਾ, ਆ ਕੇ ਤਸੱਲੀ ਪਰਖ ਕਰ ਲਿਓ ਜੀ। ਸੋਹਣਾ ਮੁੱਠੀ ਵਾਲਾ ਥਣ ਆ, ਥਣਾਂ ਦੀ ਬਾਈ ਕਹਿੰਦਾ ਓਕੇ ਹੋਊਗੀ, ਬੇਫਿਕਰ ਹੋ ਜਾਓ, ਭੂਰ ਨਹੀਂ, ਛਿੱਟਾ ਨਹੀਂ, ਰੰਗ ਪ੍ਰਿੰਟ ਵੀ ਕਰਮ ਵਾਲੀ ਦਾ ਪੂਰਾ ਚੰਗਾ ਜੀ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਹਾਂਜੀ,
ਇਹਦੀ ਕੀ ਮੁੱਲ ਆ ਜੀ?
ਤੇ ਮੁੱਲ ਆਪਣਾ ਸਾਰਿਆਂ ਦਾ ਦੇਣ ਲੈਣੀ ਹੈ, ਇਹ 72,000 ਦੀ ਹਾਂ ਨਾ ਹੈ।
ਇਹ 72,000 ਦੀ ਦੇ ਦਾਂਗੇ।
ਹਾਂਜੀ
ਜਾਇਜ਼ ਹੀ ਆ, ਇਹ ਮੰਦੀ ਕਰਕੇ ਹੀ ਆ ਹਨਾ ਬਾਈ, ਤੇਜ਼ ਹੁੰਦਾ ਤਾਂ ਮੁੱਲ ਬਾਹਲਾ ਫਰਕ ਹੋਣਾ ਸੀਗਾ ਜੀ।
ਹਾਂਜੀ, ਤੇਜ਼ ਹੁੰਦਾ ਤਾਂ ਜ਼ਿਆਦੇ ਸੀਗੀ। ਹਾਂ, ਵੀ ਦੇਣ ਲੈਣੀ ਹੈਗਾ, ਹਾਂ ਤੇ ਨਾ।
ਠੀਕ ਆ। ਤੇ ਬਾਈ ਕੋਲ ਝੋਟੀ ਬੜੀ ਸੁਨੱਖੀ ਝੋਟੀ, ਇਹ ਘਰ ਦੀ ਆ।
ਇਹ ਘਰ ਦੀ ਹੈ ਬਾਈ, ਇਹ ਐਸੇ ਮੱਝ ਦੀ ਹੈ ਬਾਈ, ਇਹ ਐਸੇ ਮੱਝ ਦੀ ਹੋਣ ਵਾਲੀ ਦਾ ਜਿਹੜਾ ਇਦੂੰ ਪਿਛਲਾ ਸੂਆ ਸੂਈ ਸੀਗੀ, ਉਹਦਾ ਕੱਟਾ ਸੀਗਾ, ਉਹ ਵੇਚਤਾ, ਥੋੜੇ ਦਿਨ ਹੋਏ ਆ, ਤੇ ਹੋਣ ਵਾਲਾ ਇਹਨੇ ਆ ਫਿਰ ਕੱਟਾ ਦਿੱਤਾ।
ਅੱਛਾ ਅੱਛਾ, ਠੀਕ ਆ, ਫੇਰ ਕੱਟਾ ਦਿੱਤਾ।
ਹਾਂਜੀ
ਜਾਣੀ ਪਹਿਲੇ ਸੂਏ ਦੀ ਕੱਟੀ ਆ ਜੀ ਇਹ,
ਹਾਂਜੀ ਹਾਂ, ਇਹ ਪਹਿਲੇ ਸੂਈ ਦੇ, ਹੁਣ ਤੀਜੇ ਸੂਈ ਹੈ।
ਹੁਣ ਤੀਜੇ ਸੂਏ ਆ।
ਹਾਂਜੀ
ਕੱਟੀ ਦੀ ਕੁਆਲਿਟੀ ਬਹੁਤ ਆ ਹਨਾ ਬਾਈ। ਦੰਦੋਂ ਕਿਵੇਂ ਆ?
ਹਾਂਜੀ, 2 ਸਾਲਾਂ ਦੀ ਹੈ ਬਾਈ ਇਹ।
ਦੋ ਦੰਦੋਂ ਹਜੇ ਖੀਰੀ ਹੋਊਗੀ?
ਹਾਂਜੀ।
ਠੀਕ ਆ।
2 ਸਾਲਾਂ ਦੀ ਹੈ।
AI ਵਗੈਰਾ ਕਰਾਈ ਹੈ ਜੀ ਇਹਦੀ?
ਇਹਨੂੰ ਐਵੇਂ ਕਹਿੰਦੇ ਕਿ ਮਹੀਨਾ ਕੁ ਹੋਇਆਗਾ, ਯਾਨੀ ਕਿ ਗੱਭਣ ਨਹੀਂ, ਆਪਾਂ ਚੈੱਕ ਨਹੀਂ ਹਜੇ ਕਰਾ ਸਕਦੇ।
ਠੀਕ ਆ।
ਅਸੀਂ ਖਾਲੀ ਮੰਨ ਕੇ ਹੀ ਦੇਣੀ ਹੈ।
ਸਿੰਗੀ ਪੂਰੇ ਗੋਲ ਆ ਹਨਾ, ਕੋਈ ਬਣਾਈ ਨਹੀਂ।
ਮੈਂ ਨਾ ਜਮਾ ਸਿਰਾ ਬਾਈ, ਦੁੱਧ ਵੀ ਆ, ਉਹ ਮੈਂਹ ਹੈਗੀ ਸੂਈ ਵੀ, ਯਾਨੀ ਕਿ 16 17 ਕਿਲੋ ਇਹ ਦੁੱਧ ਦੇ ਦਿੰਦੀ ਹੈ ਨਸਲ।
ਠੀਕ ਆ। ਤੇ ਇਹਦਾ ਸੀਮਨ ਪਤਾ ਝੋਟੀ ਦਾ ਬਾਈ ਕੋਈ?
ਹਾਂ। ਇਹਦਾ ਸੀਮਨ ਡਾਕਟਰ ਨੂੰ ਹੀ ਪਤਾ ਭਰਾਵਾਂ ਨੂੰ ਕਹਾਂ।
ਠੀਕ ਆ। ਝੋਲੀ ਦਿਖਾ ਦਿੰਨੇ ਆ ਥੋੜਾ, ਇੱਧਰਲੇ ਪਾਸੇ ਖੜ ਜਾਓ ਜੀ, ਆਪਾਂ ਝੋਲੀ ਦਿਖਾ ਦਈਏ।
ਹਾਂ।
ਹਨੇਰਾ ਪੈਂਦਾ ਜੀ, ਤੋਰ ਕੇ ਥਾਣੀ ਤਾਂ ਨਹੀਂ ਦਿਖਾਉਂਦੇ, ਇਹ ਭੱਜੂਗੀ ਵੀਰੇ। ਥਾਣ ਫੋੜ ਛਾਂਗ ਤਾਂ ਹੈ ਨਹੀਂ ਬਾਈ ਕੋਈ?
ਨਾ ਨਾ, ਜਮੇ ਨਹੀਂ ਜੀ ਭੋਰਾ ਵੀ।
ਫੁੱਲ ਗਾਰੰਟੀ ਆ ਜੀ?
ਹਾਂਜੀ ਹਾਂਜੀ।
ਯਾਨੀ ਜੇ AI ਮੰਨ ਲਓ ਇਹ ਤੇ ਕਨਸੀਵ ਨਹੀਂ ਵੀ ਹੁੰਦੀ, AI ਦੇ ਕਾਬਲ ਹੀ ਆ। ਸ਼ਕੀਨ ਝੋਟੀ ਆ, ਗੋਲ ਸਿੰਗੀ ਆ, ਬਾਕੀ ਪਿਓਰ ਮੋਰਾ ਦਾ ਤੋਹਫਾ ਹੀ ਆ ਵੀਰੇ। ਸੰਭੀ ਪਲੀ ਪੂਰੀ ਚੰਗੀ ਆ।
ਹੂੰ।
ਮਾਂ ਇਹਦੀ ਕੋਲੇ ਖੜੀ ਆ, ਜਿਹਦਾ ਦੁੱਧ ਕਿੰਨਾ ਜੀ ਉਹਦਾ ਮਾਂ ਦਾ?
ਉਹਦੇ ਥੱਲੇ ਹੁਣ ਜੇ ਅੱਜ ਉਹਨੂੰ ਸੂਈ ਨੂੰ ਸਮਝ ਲਓ, ਉਹ ਬੱਚਾ ਹੈਗਾ ਉਹਦਾ, ਅੱਜ ਸੂਈ ਨੂੰ ਹੋ ਗਏ 7 ਕੁ ਦਿਨ ਹੋਏ ਹੈਗੇ।
ਹਾਂਜੀ।
ਤੇ 14 ਕਿਲੋ ਦੁੱਧ ਹੁਣ ਤਿਆਰ ਆਈ ਉਹ ਥੱਲੇ।
ਹੁਣ ਤਿਆਰ ਆ।
ਹਾਂਜੀ, ਅਸੀਂ ਆਹ ਵੇਚਣੀ ਹੈ ਇਕੱਲੀ, ਉਹ ਨਹੀਂ ਵੇਚਣੀ ਜੀ।
ਯਾਨੀ 17 18 ਤੇ ਜਾਊ ਕਰਮ ਵਾਲੀ।
ਜਾਂ ਦਿੰਦੀ ਹੈ ਜੀ ਆਈ ਵਾਰੀ।
ਠੀਕ ਆ ਜੀ।
ਹਾਂਜੀ।
ਤੇ ਝੋਟੀ ਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦਾ 72,000 ਰੁਪਈਆ ਜੀ।
ਹੋ ਜੂ ਮਾੜਾ ਮੋਟਾ ਜੀ?
ਹਾਂਜੀ ਹਾਂਜੀ।
ਠੀਕ ਆ। 72,000 ਰੁਪਈਆ ਇਹਦੀ ਕੀਮਤ ਆ, ਵਿੱਚੋਂ ਥੋੜਾ ਘਣਾ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਜੀ। ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਕਰ ਸਕਦੇ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।